ਬੱਚੇ ਸਿੱਟਣ ਦਾ ਹੁੰਦਾ, ਕੋਸ਼ਿਸ਼ ਇਹ ਕਰੋ ਜਿਹੜੀ ਗੱਭਣ ਬੱਕਰੀ ਲੈਣੀ ਹੈ ਨਾ, ਉਹ 4 ਮਹੀਨੇ ਦੇ ਅੰਦਰ ਅੰਦਰ ਦੀ ਗੱਭਣ ਹੋਵੇ ਤਾਂ ਤੇ ਲੰਬੀ ਦੂਰੀ ਤੇ ਉਹਨੂੰ ਟਰਾਂਸਪੋਰਟ ਕਰੋ, ਨਹੀਂ ਤੇ ਨਾ ਕਰੋ। ਔਰ ਜੇ ਤੋਂ ਤੁਸੀਂ ਬੱਕਰੀ ਲੈ ਰਹੇ ਹੋ, ਕੋਸ਼ਿਸ਼ ਕਰੋ ਜਿਹੜਾ PPR ਦਾ ਟੀਕਾ ਮੈਂ ਤੁਹਾਨੂੰ ਦੱਸਿਆ ਵੈਕਸੀਨ, ਉਹ ਉਹਦੇ ਉੱਥੇ ਹੀ ਲਾਓ ਔਰ ਉਹਦੇ 10 ਦਿਨ ਬਾਅਦ ਬੱਕਰੀ ਉਹਦੇ ਘਰੋਂ ਚੱਕ ਕੇ ਲਿਆਓ, ਕਿਉਂਕਿ 7 ਦਿਨ ਇਹਦੀ ਬੱਕਰੀ ਨੂੰ ਜਿੱਦਾਂ ਆਪਾਂ ਵੈਕਸੀਨ ਲਾਉਂਦੇ ਆ, 7 ਦਿਨ ਤੱਕ ਇਹਦੇ ਸਰੀਰ ਦੇ ਅੰਦਰ ਲੜਾਈ ਚੱਲਦੀ ਹੈ ਵੀ ਇਹ ਨਵੀਂ ਚੀਜ਼ ਮੇਰੇ ਅੰਦਰ ਕੀ ਆ ਗਈ। ਬੱਚੇ ਸਿੱਟਣ ਦਾ ਹੁੰਦਾ, ਕੋਸ਼ਿਸ਼ ਇਹ ਕਰੋ ਜਿਹੜੀ ਗੱਭਣ ਬੱਕਰੀ ਲੈਣੀ ਹੈ ਨਾ, ਉਹ 4 ਮਹੀਨੇ ਦੇ ਅੰਦਰ ਅੰਦਰ ਦੀ ਗੱਭਣ ਹੋਵੇ ਤਾਂ ਤੇ ਲੰਬੀ ਦੂਰੀ ਤੇ ਉਹਨੂੰ ਟਰਾਂਸਪੋਰਟ ਕਰੋ, ਨਹੀਂ ਤੇ ਨਾ ਕਰੋ। ਔਰ ਜੇ ਤੋਂ ਤੁਸੀਂ ਬੱਕਰੀ ਲੈ ਰਹੇ ਹੋ, ਕੋਸ਼ਿਸ਼ ਕਰੋ ਜਿਹੜਾ PPR ਦਾ ਟੀਕਾ ਮੈਂ ਤੁਹਾਨੂੰ ਦੱਸਿਆ ਵੈਕਸੀਨ, ਉਹ ਉਹਦੇ ਉੱਥੇ ਹੀ ਲਾਓ ਔਰ ਉਹਦੇ 10 ਦਿਨ ਬਾਅਦ ਬੱਕਰੀ ਉਹਦੇ ਘਰੋਂ ਚੱਕ ਕੇ ਲਿਆਓ। ਅਗਰ ਉਹ ਪੋਸੀਬਲ ਨਹੀਂ ਹੈ ਤੇ ਉੱਥੋਂ ਟੀਕਾ ਲਾ ਕੇ ਤੁਸੀਂ ਆਪਣੇ ਘਰੇ ਨਹੀਂ ਲੈ ਕੇ ਆਉਣੀ, ਕਿਉਂਕਿ 7 ਦਿਨ ਇਹਦੀ ਬੱਕਰੀ ਨੂੰ ਜਿੱਦਾਂ ਆਪਾਂ ਵੈਕਸੀਨ ਲਾਉਂਦੇ ਆ, 7 ਦਿਨ ਤੱਕ ਇਹਦੇ ਸਰੀਰ ਦੇ ਅੰਦਰ ਲੜਾਈ ਚੱਲਦੀ ਹੈ ਵੀ ਇਹ ਨਵੀਂ ਚੀਜ਼ ਮੇਰੇ ਅੰਦਰ ਕੀ ਆ ਗਈ। ਆਪਣੇ ਵੀ ਕੋਈ ਨਵਾਂ ਟੀਕਾ ਜਾਂ ਵੈਕਸੀਨ ਲੱਗੇਗੀ, ਆਪਣਾ ਸਰੀਰ ਵੀ ਲੜਦਾ, ਮਤਲਬ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਹਾਂ ਬਈ ਕੀ ਘਾਲ ਮਾਲ ਹੋ ਰਹੀ ਹੈ। ਕਈਆਂ ਨੂੰ ਬੁਖਾਰ ਹੋ ਜਾਂਦਾ, ਕਈਆਂ ਨੂੰ ਉਲਟੀ ਆਉਂਦੀ ਹੈ, ਉਹ ਸਿਰਫ ਇਸੇ ਕਰਕੇ ਆਉਂਦੀ ਹੈ ਵੀ ਆਪਣੇ ਅੰਦਰ ਨਵੀਂ ਚੀਜ਼ ਆ ਗਈ। ਸੇਮ ਇਹੀ ਬੱਕਰੀ ਦੀ ਹੈ। ਬੱਕਰੀ ਨੂੰ ਜਦੋਂ PPR ਦੀ ਵੈਕਸੀਨ ਲਾਓ ਜਾਂ ਕੋਈ ਵੀ ਚਾਰ ਵੈਕਸੀਨ ਲੱਗਦੀਆਂ, ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਜਿਹੜੀ ਵੀ ਵੈਕਸੀਨ ਲਾਓ, 7 ਦਿਨ 'ਚ ਉਹਨਾਂ ਦੀ ਇਮਿਊਨਿਟੀ ਬਣਦੀ ਹੈ। 7 ਦਿਨ ਤੱਕ ਨਾ ਉਹਨੂੰ ਕਿਤੇ ਟਰਾਂਸਪੋਰਟ ਕਰਨਾ। ਜਿੱਦਣ ਤੁਸੀਂ ਟੀਕਾ ਲਾਉਣਾ, ਜਿਹੜੇ ਬਾਈ ਉਹਨੂੰ ਚਰਾਈ ਤੇ ਲੈ ਕੇ ਜਾਂਦੇ ਆ, ਉਹਨਾਂ ਨੂੰ ਚਰਾਈ ਤੇ ਲੈ ਕੇ ਨਹੀਂ ਜਾਣਾ। ਜਿਹੜੀ ਬੱਕਰੀ ਨੂੰ ਵੈਕਸੀਨ ਲੱਗਣ ਦੇ ਬਾਅਦ ਬੁਖਾਰ ਹੋ ਜਾਏ, ਉਹਨੂੰ ਜਦ ਤਾਈਂ ਉਹਦਾ ਬੁਖਾਰ ਖਤਮ ਨਹੀਂ ਹੁੰਦਾ, ਉਹਨੂੰ ਉਦੋਂ ਤੱਕ ਉਹਨੂੰ ਚਰਾਈ ਤੇ ਨਹੀਂ ਭੇਜਣਾ, ਠੀਕ ਹੈ। ਇੱਕ ਤੇ ਟਰਾਂਸਪੋਰਟ ਜਦੋਂ ਹੁੰਦੀ ਹੈ ਬੱਕਰੀ ਉਦੋਂ ਮਰਦੀ ਹੈ। ਅਗਰ ਤੁਸੀਂ ਲੰਬੀ ਦੂਰੀ ਦੀ ਟਰਾਂਸਪੋਰਟ ਕਰਨੀ ਆ ਜਾਂ ਲੰਬੀ ਦੂਰੀ ਤੋਂ ਤੁਸੀਂ ਲੈ ਕੇ ਆ ਰਹੇ ਹੋ ਔਰ ਤੁਹਾਡੇ ਕੋਲ ਦੋ ਉਮਰ ਦੇ ਜਾਨਵਰ ਹੈ, ਬਈ ਸਮਝ ਲਓ ਵੱਡੇ ਵੀ ਆ ਤੇ ਬੱਚੇ ਵੀ ਹੈ, ਹਨਾ, ਕਈ ਵਾਰੀ ਸੂਈ ਬੱਕਰੀ ਵੀ ਮਿਲ ਜਾਂਦੀ ਹੈ, ਬਈ ਉਹਦੇ ਬੱਚੇ ਵੀ ਫਿਰ ਨਾਲ ਹੀ ਲੈ ਕੇ ਆਉਂਗੇ। ਤੇ ਕੋਸ਼ਿਸ਼ ਕਰੋ ਟਰੱਕ ਜਦੋਂ ਲੈਂਦੇ ਹੋ, ਜਿਸ ਟਰੱਕ 'ਚ 50 ਬੱਕਰੀਆਂ ਆਉਣ ਦੀਆਂ ਹੋਣ, ਉਹਦੇ 'ਚ 40 ਪਾ ਕੇ ਲਿਆਓ, ਕਿਉਂਕਿ ਆਪਾਂ ਲਾਲਚ ਕਰਾਂਗੇ, ਜਿਹੜੀਆਂ ਦੋ ਚਾਰ ਰਾਹ 'ਚ ਮਰ ਗਈਆਂ, ਉਹ ਤੁਹਾਡੇ ਉਹਦੇ ਨਾਲੋਂ ਜ਼ਿਆਦਾ ਨੁਕਸਾਨ ਕਰ ਦੇਣਗੀਆਂ। ਕੋਸ਼ਿਸ਼ ਇਹ ਕਰੋ, ਥੱਲੇ ਜਾਂ ਤਾਂ ਮਿੱਟੀ ਮੁੱਟੀ ਪਾ ਲਓ ਜਾਂ ਕੋਈ ਪੱਤੇ ਪੁੱਤੇ, ਥੋੜ੍ਹੀ ਜਿਹੀ ਮੋਟੀ ਤਹਿ ਕਰ ਲਓ ਤਾਂ ਕਿ ਟਰੱਕ ਨਾਲ ਰਗੜ ਰੁਗੜ ਨਾ ਲੱਗੇ। ਜੇ ਦੋ ਉਮਰ ਦੇ ਜਾਨਵਰ ਹੈ, ਵਿੱਚ ਉਹਨਾਂ ਦੇ ਰੱਸੇ ਬੰਨ੍ਹ ਕੇ ਉਹ ਬਣਾ ਲਓ, ਪਾਰਟੀਸ਼ਨ ਕਰ ਲਿਆ, ਤਾਂ ਕਿ ਜਦੋਂ ਡਰਾਈਵਰ ਬ੍ਰੇਕ ਮਾਰੇ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਅੱਗੇ ਰੱਖੋ, ਵੱਡਿਆਂ ਨੂੰ ਪਿੱਛੇ ਰੱਖੋ, ਕਿ ਕੱਲ੍ਹ ਨੂੰ ਬ੍ਰੇਕ ਮਾਰੇ ਤੇ ਪਤਾ ਲੱਗਾ ਵੱਡੇ ਬੱਚੇ, ਵੱਡੀ ਬੱਕਰੀਆਂ ਜਾਂ ਬੱਕਰੇ ਛੋਟਿਆਂ ਤੇ ਡਿੱਗੇ, ਚਾਰ ਤਾਂ ਉਹਨਾਂ ਨੇ ਰਾਹ 'ਚ ਹੀ ਮਾਰਤੇ। ਤੇ ਕੋਸ਼ਿਸ਼ ਕਰੋ ਇਹ। ਦੂਜਾ ਮੈਂ ਜਿਹੜਾ ਦੱਸਿਆ ਸੀ ਟਰੈਵਲ, ਅਗਰ ਤੇ ਤੁਸੀਂ ਦੂਰੋਂ ਲੈ ਕੇ ਆ ਰਹੇ ਹੋ, 300, 350 ਕਿਲੋਮੀਟਰ ਤੱਕ ਤੇ ਕੋਈ ਦਿੱਕਤ ਨਹੀਂ ਹੈ। ਤੁਸੀਂ ਉਹਨੂੰ ਆਪਣੇ ਉੱਥੋਂ ਕਹਿੰਦੇ ਆ ਜਿਹੜਾ ਮਲਟੀਵਿਟਾਮਿਨ ਹੈ ਜਾਂ ਮਿਨਰਲ ਹੈ, ਉਹਦੀ ਹੈਵੀ ਡੋਜ਼ ਦੇ ਦਿਓ, ਹਨਾ। ਮਿਨਰਲ ਮਿਕਸਚਰ ਆਉਂਦਾ, ਜਿਨ੍ਹਾਂ ਨੇ ਗਾਵਾਂ ਮੱਝਾਂ ਸਭ ਕੋ ਹੈਗੀਆਂ, ਮੇਰੇ ਖਿਆਲ ਪਾਉਂਦੇ ਹੋਣੇ ਆ। ਮਿਨਰਲ ਮਿਕਸਚਰ ਇੱਕ ਆਉਂਦਾ, ਉਹ 20-25 ਗ੍ਰਾਮ ਮਿਨਰਲ ਮਿਕਸਚਰ ਲਓ, ਥੋੜ੍ਹਾ ਜਿਹਾ ਪੁਰਾਣਾ ਗੁੜ ਲੈ ਲਓ ਔਰ ਪਾਣੀ 'ਚ ਘੋਲ ਕੇ ਉਹ ਉਹਨਾਂ ਨੂੰ ਪਿਲਾ ਕੇ ਫੇਰ ਲੈ ਕੇ ਆਉਂਗੇ। ਆਪਣੇ ਇੱਥੇ ਉਤਾਰਦੇ ਹੀ ਉਹੀ ਘੋਲ ਫੇਰ ਉਹਨਾਂ ਨੂੰ ਦੇ ਦਿਓ, ਤੇ ਇੱਕ ਤੇ ਉਹਨਾਂ ਦੀ ਇਮਿਊਨਿਟੀ ਬਣ ਜਾਂਦੀ ਹੈ, ਠੀਕ ਹੈ। ਜਿਹੜਾ ਮਿਨਰਲ ਮਿਕਸਚਰ ਦੇਣ ਦਾ ਇਹ ਹੈ ਕਿ ਵਿਟਾਮਿਨ ਔਰ ਮਿਨਰਲ ਦੀ ਹੈਵੀ ਡੋਜ਼ ਹੋ ਜਾਂਦੀ ਹੈ, ਤੇ ਜੋ ਰਾਹ 'ਚ ਆਉਣ ਵੇਲੇ ਸਟ੍ਰੈਸ 'ਚ ਆਉਂਦੀ ਹੈ ਬੱਕਰੀ, ਉਹ ਜਿਹੜੇ ਮਿਨਰਲ ਮੁਨਰਲ ਘਟਦੇ ਨਹੀਂ ਆ ਉਹਨਾਂ ਦੇ, ਮਿਨਰਲ ਵਿਟਾਮਿਨ ਸਿਰਫ ਇਸ ਕਰਕੇ ਦੇਈਦੇ ਆ, ਠੀਕ ਹੈ। ਦੂਜਾ ਮੈਂ ਦੱਸਿਆ ਉਹਨੂੰ ਹੁਣ ਕਰਨਾ ਕੀ ਹੈ। ਇੱਕ ਤੇ ਜਿਹਦੇ ਤੋਂ ਤੁਸੀਂ ਬੱਕਰੀ ਲੈਂਦੇ ਹੋ, ਉਹਦਾ ਇਹ ਪਤਾ ਕਰੋ ਵੀ ਇਹਦੇ ਕੋਲ ਚਾਰਾ ਇਹ ਕੀ ਖਿਲਾਉਂਦਾ ਇਹਨਾਂ ਨੂੰ, ਠੀਕ ਹੈ। ਹੁਣ ਸਮਝ ਲਓ ਤੁਸੀਂ ਮੇਰੇ ਤੋਂ ਬੱਕਰੀ ਲਈ, ਮੈਂ ਦਿੰਨਾ ਨੀਰਾ, ਭਾਵੇਂ ਮੇਰੇ ਕੋਲ ਗਵਾਰੇ ਦਾ ਨੀਰਾ, ਤੁਹਾਡੇ ਕੋਲ ਛੋਲਿਆਂ ਦਾ ਹੀ ਨੀਰਾ ਹੋਵੇ, ਤੂੜੀ ਹੋਵੇ, ਬੱਕਰੀ ਨੂੰ ਲਿਜਾ ਕੇ ਪਾ ਲਓ, ਕਦੇ ਨਹੀਂ ਖਾਏਗੀ ਉਹ। ਗੱਲ ਉਹੀ ਹੈ, ਜਗ੍ਹਾ ਬਦਲ ਗਈ, ਸ਼ਕਲਾਂ ਬਦਲ ਗਈਆਂ, ਘਰ ਬਦਲ ਗਿਆ, ਮੌਸਮ ਬਦਲ ਗਿਆ। ਹੁਣ ਮੇਰਾ farm ਦਿੱਲੀ ਹੈ, ਦਿੱਲੀਓਂ ਇੱਥੇ ਲਿਆਉਂਗੇ, ਦਿੱਲੀ ਦੇ ਮੌਸਮ ਔਰ ਇਹਦੇ 'ਚ ਫਰਕ ਬਹੁਤ ਹੈ। ਤੇ ਕੋਸ਼ਿਸ਼ ਇਹ ਕਰੋ, ਜਿੱਥੋਂ ਤੁਸੀਂ ਬੱਕਰੀ ਲਓ, ਅਗਰ ਤੇ ਸਪੋਜ਼ ਮੇਰੇ ਕੋਲ ਗਵਾਰੇ ਦਾ ਨੀਰਾ ਹੈਗਾ ਔਰ ਤੁਹਾਡੇ ਕੋਲ ਵੀ ਗਵਾਰੇ ਦਾ ਨੀਰਾ ਹੈਗਾ, ਫੇਰ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਅਗਰ ਨਹੀਂ ਹੈ ਤੇ ਜਿਹਦੇ ਤੋਂ ਤੁਸੀਂ ਬੱਕਰੀ ਲੈ ਰਹੇ ਹੋ, ਉਹਨੂੰ ਕਹੋ ਵੀ ਮੈਨੂੰ 10 ਕੁ ਦਿਨਾਂ ਦਾ ਇਹਦਾ ਨੀਰਾ ਦੇ ਦਿਓ, ਪੈਸੇ ਲੈ ਲਵੇਗਾ, ਹਨਾ, ਪੈਸੇ ਲੈ ਲੇਗਾ। ਪੈਸੇ ਲਵੋ, ਨੀਰਾ ਨਾਲ ਲੈ ਕੇ ਆਓ। ਉਹਦੇ ਬਾਅਦ ਜਦੋਂ ਤੁਹਾਡੇ ਇੱਥੇ ਬੱਕਰੀ ਆ ਗਈ, 2-3 ਘੰਟੇ, 4 ਘੰਟੇ ਉਹਨੂੰ ਖੁੱਲ੍ਹਾ ਛੱਡ ਦਿਓ, ਕੁਛ ਨਾ ਕਰੋ। 3-4 ਘੰਟੇ ਬਾਅਦ ਪਾਣੀ ਦਿਓ, ਜੋ ਮੈਂ ਤੁਹਾਨੂੰ ਦੱਸਿਆ ਮਿਨਰਲ ਮਿਕਸਚਰ ਔਰ ਗੁੜ ਪਾ ਕੇ ਦੇ ਦਿਓ। ਗੁੜ ਨਾਲ ਕੀ ਹੁੰਦਾ, ਆਪਾਂ ਮਿੱਠਾ ਖਾਂਦੇ ਹਾਂ, ਆਟੋਮੈਟਿਕਲੀ ਢਿੱਲੇ ਬੈਠੇ ਹੋਈਏ, ਚੀਨੀ ਖਾ ਲਈਏ, ਕੁਛ ਖਾ ਲਈਏ, ਐਨਰਜੀ ਆ ਜਾਂਦੀ ਆਪਣੇ ਅੰਦਰ, ਹਨਾ।